ਸ਼ਹੀਦੀ ਭਾਈ ਤਾਰੂ ਸਿੰਘ ਜੀ ਦੀ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਭਾਈ ਤਾਰੂ ਸਿੰਘ ਜੀ ਨੇ ਕਿਵੇਂ ਸ਼ਹੀਦੀ ਪ੍ਰਾਪਤ ਕੀਤੀ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ ਕਿ ਕਿਸ ਤਰ੍ਹਾਂ ਖੋਪਰੀ ਲਹਾਉਣ ਤੋਂ ਬਾਅਦ ਵੀ ਭਾਈ ਤਾਰੂ ਸਿੰਘ ਜੀ ਬਾਈ ਦਿਨ ਤੱਕ ਜਿਉਂਦੇ ਰਹੇ ਅਤੇ ਕਿਸ ਤਰ੍ਹਾਂ ਜ਼ਕਰੀਆ ਖਾਨ ਦੀਆਂ ਜੋ ਅੰਤ ਹੈ ਭਾਈ ਤਾਰੂ ਸਿੰਘ ਦੀ ਜੁੱਤੀਆਂ ਦਾ ਹੋਇਆ, ਉਹ ਸਾਰੀ ਗੱਲ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਹੁਣ ਸ਼ੁਰੂਆਤ ਕਰਦੇ ਹਾਂ ਸਾਖੀ ਦੀ। ਸਿਪਾਹੀਆਂ ਨੇ ਭਾਈ ਤਾਰੂ ਸਿੰਘ ਜੀ ਨੂੰ ਘਰੋਂ ਗ੍ਰਿਫਤਾਰ ਕਰਕੇ ਲਾਹੌਰ ਲੈ ਆਂਦਾ। ਉੱਥੇ ਕਈ ਦਿਨ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਭੁੱਖੇ ਪਿਆਸੇ ਰੱਖਿਆ। ਭਾਈ ਤਾਰੂ ਸਿੰਘ ਜੀ ਨੂੰ ਨਵਾਬ ਖਾਨ ਬਹਾਦਰ ਸੂਬੇ ਨੇ ਆਪਣੇ ਕੋਲ ਸੱਦਿਆ। ਸਿਪਾਹੀ ਭਾਈ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਿਆਏ ਸਨ ਅਤੇ ਉਹਨਾਂ ਨੇ ਖਾਨ ਬਹਾਦਰ ਨੂੰ ਭਾਈ ਸਾਹਿਬ ਨਾਲ ਮਿਲਾ ਦਿੱਤਾ। ਜਦੋਂ ਭਾਈ ਤਾਰੂ ਸਿੰਘ ਜੀ ਖਾਨ ਬਹਾਦਰ ਦੀ ਕਚਹਿਰੀ ਵਿੱਚ ਪਹੁੰਚੇ ਤਾਂ ਉਹਨਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਨਿਹੰਗ ਸਿੰਘਾਂ ਦੀ ਰੀਤ ਹੈ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗੱਜ ਵੱਜ ਕੇ ਸੁਣਾਏ। ਇਹ ਸੁਣ ਕੇ ਨਵਾਬ ਦਾ ਮੂੰਹ ਸੁੱਕ ਗਿਆ। ਉਸਨੇ ਸਿਪਾਹੀਆਂ ਨੂੰ ਪੁੱਛਿਆ, ਇਹ ਕਿੰਨੇ ਦਿਨਾਂ ਦਾ ਫੜਿਆ ਹੋਇਆ ਹੈ? ਭੁੱਖਾ ਪਿਆਸਾ ਹੈ, ਅੱਜ ਵੀ ਉਸੇ ਤਰ੍ਹਾਂ ਗੱਜਦਾ ਹੈ। ਇਹ ਵੇਖ ਕੇ ਨਵਾਬ ਦਾ ਮੂੰਹ ਸੁੱਕ ਗਿਆ। ਉਸਨੇ ਆਪਣੀ ਸ਼ਕਲ ਵਿਗਾੜ ਲਈ, ਜਿਵੇਂ ਕਿਸੇ ਨੇ ਉਸਦੀ ਉਂਗਲ ਵੱਢ ਦਿੱਤੀ ਹੋਵੇ ਅਤੇ ਉਸ ਉੱਤੇ ਲੂਣ ਪਾ ਦਿੱਤਾ ਹੋਵੇ। ਉਹ ਇਸ ਤਰ੍ਹਾਂ ਤੜਫ ਗਿਆ। ਭਾਈ ਤਾਰੂ ਸਿੰਘ ਨੇ ਕਿਹਾ, ਉਹ ਨਵਾਬ, ਮੇਰੀ ਗੱਲ ਤਾਂ ਸੁਣ ਜਰਾ ਕੁ। ਉਹ ਮੈਂ ਤੇਰਾ ਕੀ ਕੁਝ ਵਿਗਾੜਿਆ ਜਿਹਦੀ ਤੂੰ ਮੈਨੂੰ ਸਜ਼ਾ ਦੇਣ ਲੱਗਿਆ ਹੈ? ਜਿਹੜੀ ਅਸੀਂ ਤੇਰੀ ਧਰਤੀ ਵਾਹੁੰਦੇ ਹਾਂ, ਜੇ ਤੇਰੀ ਜ਼ਮੀਨ ਖਰਾਬ ਹੁੰਦੀ ਹੈ ਤਾਂ ਅਸੀਂ ਉਸ ਦੇ ਪੈਸੇ ਤੁਹਾਨੂੰ ਭਰਦੇ ਹਾਂ। ਜੋ ਵੀ ਟੈਕਸ ਹੁੰਦਾ ਹੈ ਉਹ ਅਸੀਂ ਭਰਦੇ ਹਾਂ। ਜੋ ਸਾਡੇ ਸਿੰਘ ਵਣਜ ਵਪਾਰ ਕਰਦੇ ਹਨ ਤੇਰੇ ਰਾਜ ਵਿੱਚ ਰਹਿ ਕੇ, ਉਹ ਵੀ ਕਾਨੂੰਨ ਮੁਤਾਬਕ ਜੋ ਤੇਰਾ ਟੈਕਸ ਹੁੰਦਾ ਹੈ ਉਹ ਅਸੀਂ ਭਰਦੇ ਹਾਂ। ਜੋ ਸਾਡੀ ਬਚਤ ਹੁੰਦੀ ਉਹ ਅਸੀਂ ਆਪਣੇ ਪੇਟ ਵਿੱਚ ਪਾਉਂਦੇ ਹਾਂ, ਆਪਣੇ ਉੱਪਰ ਖਰਚ ਕਰਦੇ ਹਾਂ। ਫਿਰ ਅਸੀਂ ਉਸ ਖਰਚ ਦੇ ਵਿੱਚੋਂ ਆਪਣਾ ਸਰੀਰ ਢਿੱਡ ਊਣਾ ਰੱਖ ਕੇ, ਭੁੱਖੇ ਰਹਿ ਕੇ, ਥੋੜ੍ਹਾ ਖਾ ਕੇ ਜੇ ਕਿਸੇ ਲੋੜਵੰਦ ਨੂੰ ਮਿੱਸੀਆਂ ਰੋਟੀਆਂ ਜਾਂ ਪ੍ਰਸ਼ਾਦੇ ਛਕਾ ਦਈਏ, ਇਸ ਵਿੱਚ ਸਾਡੀ ਕੀ ਗਲਤੀ, ਸਾਡਾ ਕੀ ਕਸੂਰ? ਦੱਸ ਤੇਰਾ ਕੀ ਵਿਗੜਿਆ? ਦੱਸ ਕਿਹੜੇ ਕਾਨੂੰਨ ਰਾਹੀਂ ਤੂੰ ਸਾਨੂੰ ਸਜ਼ਾ ਦਿੰਦਾ ਹੈ? ਅਸੀਂ ਕੀ ਗਲਤੀ ਕਰਦੇ ਹਾਂ? ਨਵਾਬ ਇਹ ਗੱਲਾਂ ਸੁਣ ਕੇ ਸਿੱਖੀ ਦੇ ਖਿਲਾਫ ਬਚਨ ਕਰਦਾ ਹੈ ਕਿ ਤਾਰੂ ਸਿੰਘ, ਮੈਂ ਤੈਨੂੰ ਸਿੱਖ ਨਹੀਂ ਰਹਿਣ ਦੇਣਾ, ਤੇਰੀ ਸਿੱਖੀ ਭੰਗ ਕਰਨੀ ਹੈ। ਨਵਾਬ ਨੇ ਖੋਟਾ ਬਚਨ ਇਹ ਕੀਤਾ ਕਿ ਤਾਰੂ ਸਿੰਘ, ਤੂੰ ਹੁਣੀ ਸਿੱਖੀ ਛੱਡ ਦੇ, ਮੁਸਲਮਾਨ ਹੋ ਜਾ, ਸਾਡੇ ਦੀਨ ਵਿੱਚ ਆ ਜਾ, ਮੈਂ ਤੇਰੀ ਜਾਨ ਛੱਡਾਂਗਾ ਜੇ ਤੂੰ ਮੁਸਲਮਾਨ ਹੋ ਜਾਏਂਗਾ। ਭਾਈ ਤਾਰੂ ਸਿੰਘ ਕਹਿਣ ਲੱਗੇ, ਅਸੀਂ ਕੋਈ ਤੇਰੇ ਤੋਂ ਡਰਦੇ ਹਾਂ? ਸਾਨੂੰ ਕੋਈ ਡਰ ਨਹੀਂ ਤੇਰਾ।
ਅਸੀਂ ਕਿਵੇਂ ਮੁਸਲਮਾਨ ਹੋ ਜਾਈਏ ਤੇ ਕਿਉਂ ਹੋਈਏ? ਕੀ ਮਤਲਬ ਇਸ ਗੱਲ ਦਾ? ਭਾਈ ਤਾਰੂ ਸਿੰਘ ਕਹਿੰਦੇ, ਜੇ ਮੈਂ ਮੁਸਲਮਾਨ ਹੋ ਜਾਵਾਂ ਤਾਂ ਇਹ ਦੱਸ ਮੈਨੂੰ ਮੌਤ ਨਹੀਂ ਆਵੇਗੀ? ਕੀ ਮੈਂ ਮਰਾਂਗਾ ਨਹੀਂ? ਜੇ ਮੈਂ ਫਿਰ ਵੀ ਮਰ ਜਾਣਾ ਹੈ ਤਾਂ ਮੈਂ ਆਪਣਾ ਧਰਮ ਕਿਉਂ ਛੱਡਾਂ? ਆਪਦੇ ਧਰਮ ਦਾ ਸਾਥ ਕਿਉਂ ਨਾ ਨਿਭਾਵਾਂ? ਇਸ ਕਰਕੇ ਦ੍ਰਿੜ ਹੋ ਕੇ ਭਾਈ ਤਾਰੂ ਸਿੰਘ ਨੇ ਸਿੱਖੀ ਕੇਸਾਂ ਸਾਸਾਂ ਨਾਲ ਨਿਭਾਈ। ਨਵਾਬ ਨੇ ਫਿਰ ਉਹੀ ਉੱਤਰ ਦਿੱਤਾ, ਕਹਿਣ ਲੱਗਾ, ਜੇ ਜਿੰਦ ਚਾਹੁੰਦਾ ਹੈ ਤਾਰੂ ਸਿਆਂ ਤਾਂ ਇਸ ਤਰ੍ਹਾਂ ਜ਼ਿੰਦਗੀ ਨਹੀਂ ਮਿਲਣੀ। ਜੇ ਜ਼ਿੰਦਗੀ ਰੱਖਣੀ ਹੈ ਤਾਂ ਦੀਨ ਵਿੱਚ ਆ ਜਾ, ਹੋਰ ਕੋਈ ਇਲਾਜ ਨਹੀਂ ਇਸ ਗੱਲ ਦਾ। ਜੇ ਤੇਰੀ ਕੋਈ ਇੱਛਾ ਹੈ, ਤੈਨੂੰ ਪੈਸਾ ਚਾਹੀਦਾ ਹੈ, ਇਸ ਮੁਲਕ ਦੀ ਧਰਤੀ ਜੇ ਤੈਨੂੰ ਜ਼ਮੀਨ ਚਾਹੀਦੀ ਹੈ, ਤੈਨੂੰ ਵੱਡੀਆਂ ਹਵੇਲੀਆਂ ਚਾਹੀਦੀਆਂ ਹਨ, ਉਹ ਸਾਰਾ ਕੁਝ ਦੇਵਾਂਗੇ, ਪਰ ਤੂੰ ਇੱਕ ਵਾਰ ਮੁਸਲਮਾਨ ਹੋ ਜਾ। ਜਦ ਭਾਈ ਤਾਰੂ ਸਿੰਘ ਜੀ ਨੇ ਨਵਾਬ ਖਾਨ ਬਹਾਦਰ ਦੀ ਹਰ ਗੱਲ ਦਾ ਜਵਾਬ ਦੇ ਦਿੱਤਾ ਤਾਂ ਨਵਾਬ ਨੂੰ ਬਹੁਤ ਕ੍ਰੋਧ ਚੜ੍ਹਿਆ। ਉਸ ਨੇ ਗੁੱਸੇ ਵਿੱਚ ਆ ਕੇ ਹੁਕਮ ਕੀਤਾ ਕਿ ਨਾਈਆਂ ਨੂੰ ਸੱਦੋ ਅਤੇ ਇਸ ਦਾ ਸਿਰ ਮੁੰਨ ਦਿਓ ਮੇਰੇ ਸਾਹਮਣੇ ਹੀ। ਜਦ ਨਾਈ ਆਏ ਤੇ ਭਾਈ ਸਾਹਿਬ ਦੇ ਕੇਸ ਕੱਟਣ ਲੱਗੇ ਤਾਂ ਉਹਨਾਂ ਦੇ ਹੱਥ ਸੀ ਉਹ ਸੁੰਨ ਹੋ ਗਏ। ਉਹਨਾਂ ਕੋਲੋਂ ਕੈਂਚੀਆਂ ਫੜੀਆਂ ਨਾ ਗਈਆਂ। ਉਹਨਾਂ ਸਰੀਰ ਨੇ ਕੰਮ ਕਰਨਾ ਬੰਦ ਕਰ ਦਿੱਤਾ ਅਤੇ ਨਾਈਆਂ ਦੀ ਜੋ ਨਿਗਾਹ ਸੀ ਉਹ ਵੀ ਜਾਂਦੀ ਰਹੀ। ਇਹ ਨਸ ਜੋ ਨਾਈਆਂ ਦੀ ਦਸ਼ਾ ਸੀ, ਇਹ ਦੇਖ ਕੇ ਨਵਾਬ ਕਹਿਣ ਲੱਗਾ, ਇਸ ਨੇ ਕੋਈ ਜਾਦੂ ਚਲਾ ਦਿੱਤਾ ਹੈ, ਕੋਈ ਮੰਤਰ ਪੜ੍ਹ ਦਿੱਤਾ ਹੈ, ਜਾਂ ਇਸ ਨੇ ਨਾਈਆਂ ਨੂੰ ਕੋਈ ਲੋਭ ਦੇ ਦਿੱਤਾ ਹੈ ਕਿ ਮੈਂ ਤੁਹਾਨੂੰ ਪੈਸੇ ਦੇਵਾਂਗਾ। ਨਵਾਬ ਨੇ ਹੁਕਮ ਦਿੱਤਾ ਕਿ ਜਾਓ, ਦੋ ਚਾਰ ਮੋਚੀ ਲੈ ਆਓ ਜੋੜੇ ਗੰਢਣ ਵਾਲੇ, ਮੈਂ ਇਸ ਦੀ ਖੋਪਰੀ ਇਹਦੇ ਕੇਸਾਂ ਸਮੇਤ ਹੀ ਲਹਾ ਦੇਣੀ ਹੈ। ਜਦ ਭਾਈ ਤਾਰੂ ਸਿੰਘ ਨੇ ਇਹ ਗੱਲ ਸੁਣੀ ਤਾਂ ਉਹ ਬਹੁਤ ਖੁਸ਼ ਹੋਏ ਅਤੇ ਨਵਾਬ ਨੂੰ ਕਿਹਾ, ਨਵਾਬ, ਇਹ ਗੱਲ ਤੂੰ ਬਹੁਤ ਚੰਗੀ ਕੀਤੀ। ਜੇਕਰ ਤੂੰ ਮੇਰੀ ਖੋਪਰੀ ਮੇਰੇ ਕੇਸਾਂ ਸੰਗ ਲਹਾ ਲਹਾ ਦੇਂਗਾ, ਇਸ ਨਾਲ ਮੇਰੀ ਸਿੱਖੀ ਨਿਭੇਗੀ। ਜਦੋਂ ਮੋਚੀ ਆਏ ਅਤੇ ਭਾਈ ਸਾਹਿਬ ਦੀ ਜੋ ਖੋਪਰੀ ਸੀ ਉਹ ਲਾਹੁਣ ਲੱਗੇ ਤਾਂ ਭਾਈ ਸਾਹਿਬ ਉੱਚੀ ਉੱਚੀ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਗਏ। ਜੋ ਕੋਲ ਕਾਜੀ ਮੌਲਾਨਾ ਖੜ੍ਹੇ ਸਨ, ਉਹਨਾਂ ਨੇ ਆਪਣੇ ਕੰਨਾਂ ਵਿੱਚ ਉਂਗਲਾਂ ਦੇ ਲਈਆਂ ਤਾਂ ਜੋ ਇਹ ਸ਼ਬਦ ਨਾ ਸੁਣ ਸਕਣ, ਤੇ ਭਾਈ ਸਾਹਿਬ ਵਾਹਿਗੁਰੂ ਦਾ ਸਿਮਰਨ ਕਰਦੇ ਹੱਸਦੇ ਹੋਏ ਆਪਣੀ ਖੋਪਰੀ ਲਹਾ ਗਏ ਅਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਕਿ ਮਹਾਰਾਜ ਜੀ, ਤੁਸੀਂ ਇੱਕ ਸਿੱਖ ਦੀ ਲਾਜ ਰੱਖੀ ਹੈ, ਉਹਦੀ ਸਿੱਖੀ ਹੈ, ਕੇਸਾਂ ਸਵਾਸਾਂ ਸੰਗ ਨਿਭਾਈ ਹੈ। ਇਸ ਤਰ੍ਹਾਂ ਭਾਈ ਸਾਹਿਬ ਜੀ ਬਿਕਰਮੀ ਸੰਮਤ ਅਠਾਰਾਂ ਸੌ ਦੋ ਨੂੰ ਸ਼ਹੀਦੀ ਪਾ ਗਏ ਤੇ ਅੱਜ ਵੀ ਸੰਗਤਾਂ ਉਹਨਾਂ ਸ਼ਹੀਦੀ ਨੂੰ ਯਾਦ ਕਰਕੇ ਉਹਨਾਂ ਦੇ ਪਵਿੱਤਰ ਸਥਾਨ 'ਤੇ ਮੱਥਾ ਟੇਕਦੀਆਂ ਹਨ ਅਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀਆਂ ਹਨ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਸ਼ੇਅਰ ਕਰਕੇ ਜ਼ਰੂਰ ਦੱਸਿਓ।